ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਰੈਨੋਵੇਟ ਕੀਤਾ ਹੋਇਆ ਮਕਾਨ ਲੈ ਕੇ ਆਏ ਆਂਗੇ, ਜੋ ਕਿ ਤੁਹਾਨੂੰ ਆਪਾਂ ਸਲਾਹ ਵੀ ਦਿੰਦੇ ਹਾਂ ਦੋਸਤੋ, ਤੁਸੀਂ ਮਕਾਨ ਨੂੰ ਢਾਇਆ ਨਾ ਕਰੋ, ਪਹਿਲਾਂ ਆਰਕੀਟੈਕਟ ਦੀ ਕਿਸੇ ਨਾ ਕਿਸੇ ਦੀ ਸਲਾਹ ਲੈ ਲਿਆ ਕਰੋ ਜ਼ਰੂਰ। ਬਹੁਤ ਵਧੀਆ ਚੀਜ਼ਾਂ ਬਣ ਰਹੀਆਂ ਨੇ ਅੱਜ ਕੱਲ੍ਹ, ਬਹੁਤ ਵਧੀਆ ਮਕਾਨ ਬਣ ਰਹੇ ਨੇ ਰੈਨੋਵੇਟ ਕਰਕੇ ਸਿਰਫ ਪੁਰਾਣੇ ਘਰ ਨੂੰ। ਪੁਰਾਣੇ ਘਰ ਨੂੰ ਢਾਉਣ ਦੀ ਲੋੜ ਨਹੀਂ ਪੈਂਦੀ ਜੇਕਰ ਕੋਈ ਤੇੜ ਵਗੈਰਾ ਨਹੀਂ ਆਈ, ਵਧੀਆ ਮਕਾਨ ਪਿਆ, ਇਕੱਲੀ ਛੱਤ ਬਦਲ ਕੇ ਦੋਸਤੋ ਜਾਂ ਇੱਕ ਅੱਧਾ ਰੂਮ ਢਾਹ ਕੇ ਵਿੱਚੋਂ ਸੈਟਿੰਗ ਕਰ ਦਿੰਦੇ ਹੁੰਦੇ ਨੇ ਤੇ ਬਹੁਤ ਸੋਹਣਾ ਮਕਾਨ ਬਣ ਜਾਂਦਾ। ਆਹ ਵੇਖੋ, ਨੀਚੇ ਫਰਸ਼ ਲੱਗਿਆ ਹੋਇਆ ਜੋ ਟਾਈਲ ਦੇ ਵਿੱਚ, ਭੱਠੇ ਵਾਲੀ ਟਾਈਲ ਹੈਗੀ ਇਹ, ਤੇ ਵਿੱਚ ਚਿੱਟਾ ਸੀਮੈਂਟ ਪਾ ਕੇ ਬਹੁਤ ਵਧੀਆ ਡਿਜ਼ਾਈਨ ਤਰੀਕੇ ਨਾਲ ਪਾਇਆ ਹੋਇਆ। ਤੇ ਇੱਧਰ ਵਾਸ਼ਰੂਮ ਬਹੁਤ ਉੱਚੇ ਸਾਈਡ ਤੇ ਬਣੇ ਹੋਏ ਨੇ ਬਾਈ ਹੋਰਾਂ ਦੇ। ਆਹ ਵੇਖੋ ਸਾਹਮਣੇ ਫਰੰਟ ਕਿਵੇਂ ਦਾ ਲੱਗ ਰਿਹਾ, ਬਹੁਤ ਸੋਹਣਾ ਐਲੀਵੇਸ਼ਨ ਬਣਾਇਆ, ਕਲਾਸੀਕਲ ਲੁੱਕ ਦਿੱਤੀ ਗਈ ਹੈ ਕੋਠੀ ਨੂੰ। ਤੁਹਾਨੂੰ ਇਹ ਦੱਸਦੇ ਹਾਂ ਆਪਾਂ ਕਿਵੇਂ ਦਾ ਸੀਗਾ ਪਹਿਲਾਂ ਮਕਾਨ ਦੋਸਤੋ। ਇਹ ਵਿਚਾਲੇ ਗੈਲਰੀ ਬਣੀ ਹੋਈ ਸੀ, ਜਿਵੇਂ ਅੱਗੇ ਬਣਦੇ ਹੁੰਦੇ ਸੀਗੇ ਘਰ, ਵਿਚਾਲੇ ਗੈਲਰੀ ਤੇ ਸਾਈਡਾਂ ਤੇ ਕਮਰੇ। ਗੈਲਰੀ ਦੇ ਵਿੱਚ ਹੀ ਬਾਹਰ ਸੀਗੇ, ਇੱਧਰਲੀ ਸਾਈਡ ਰਾਈਟ ਸਾਈਡ ਵਾਲੇ ਕਮਰਿਆਂ ਦੇ ਵੀ ਤੇ ਲੈਫਟ ਸਾਈਡ ਵਾਲੇ ਕਮਰਿਆਂ ਦੇ ਵੀ, ਦੋਨਾਂ ਦੇ ਬਾਹਰ ਵਿੱਚ ਸੀਗੇ। ਉਹ ਆਪਾਂ ਤੁਹਾਨੂੰ ਦਿਖਾਉਣਾ। ਸਿਰਫ ਸਿੰਗਲ ਪੋਰਸ਼ਨ ਬਣਿਆ ਹੋਇਆ ਸੀ ਨੀਚੇ ਨੀਚੇ 1200 ਸਕੁਅਰ ਫੁੱਟ। ਤੇ ਜਿਹੜਾ ਇਹ ਸਾਹਮਣੇ ਤੁਸੀਂ ਬਰਾਂਡੇ ਦੇਖ ਰਹੇ ਹੋ ਦੋ, ਇਹ ਨਵਾਂ ਤਿਆਰ ਕੀਤਾ, ਇਕੱਲਾ ਬਰਾਂਡੇ ਬਰਾਂਡੇ ਜ਼ਰੂਰ ਪਾਏ ਨੇ ਸਾਹਮਣੇ ਫਰੰਟ ਦੇਣ ਵਾਸਤੇ ਕੋਠੀ ਨੂੰ। ਇੱਕ ਬਾਰ ਤਾਂ ਇਹ ਰੱਖਿਆ ਗਿਆ ਜੋ ਵੇਖ ਰਹੇ ਹੋ ਤੁਸੀਂ, ਆ ਵੇਖੋ ਇੱਧਰ ਦੀ ਵੀ ਸਾਈਡ ਤੋਂ ਬਾਹਰ ਰੱਖਿਆ ਗਿਆ ਤੇ ਇੱਕ ਫਰੰਟ ਤੇ ਬਾਹਰ ਰੱਖਿਆ ਗਿਆ ਹੈਗਾ, ਦੋ ਬਾਰ। ਤੇ ਉੱਪਰ 6-700 ਸਕੁਅਰ ਫੁੱਟ ਏਰੀਆ ਉੱਪਰ ਜੋੜਿਆ ਹੈਗਾ, ਦੋ ਬੈੱਡਰੂਮ ਜੋੜੇ ਨੇਗੇ ਉੱਪਰ ਤੇ ਸਾਹਮਣੇ ਫਰੰਟ ਕਲਾਸੀਕਲ ਲੁੱਕ ਦਾ ਬਰਾਂਡਾ ਬਣਾਇਆ ਇੱਕ ਸਾਈਡ ਤੇ। ਤੇ ਇੱਧਰ ਇਹ ਬਾਹਰ ਰਸੋਈ ਬਣਾਈ ਹੋਈ ਹੈ, ਜੋ ਕਿਚਨ ਹੈਗਾ ਬਾਹਰ ਥੋੜਾ, ਕੋਠੀ ਤੋਂ ਅੰਦਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ। ਆ ਵੇਖੋ ਦੋਸਤੋ, ਇੱਕ ਇਹ ਨਵੀਂ ਬਣਾਈ ਹੈਗੀ ਤੇ ਇੱਕ ਇਹ ਬਰਾਂਡੇ ਕੋਠੀ ਦੇ ਮੂਹਰੇ ਜੋ ਤੁਸੀਂ ਵੇਖ ਰਹੇ ਹੋਗੇ। ਤੇ ਇੱਥੇ ਇਦਾਂ ਦੀ ਬਲੈਕ ਐਂਡ ਵਾਈਟ ਟਾਇਲ ਲਾਈ ਹੋਈ ਹੈਗੀ। ਇੰਨਾ ਬਰਾਂਡਾ ਜੋੜ ਕੇ ਹੁਣ ਆਪਾਂ ਅੰਦਰ ਚੱਲਦੇ ਹਾਂ। ਇਹ ਸਾਰਾ ਪੁਰਾਣਾ ਘਰ ਹੈ ਦੋਸਤੋ ਜਿਹੜਾ ਤੁਸੀਂ ਆਹ ਵੇਖ ਰਹੇ ਹੋਗੇ। ਇਹ ਡਾਊਨ ਸੀਲਿੰਗ ਨਵੀਂ ਕਰਵਾਈ ਹੈਗੀ। ਤੇ ਇੱਧਰ ਕਿਚਨ ਆ ਗਿਆ ਬਾਈ ਹੋਰਾਂ ਦਾ। ਜੋ ਬਾਹਰਲਾ ਕਿਚਨ ਹੈ ਉਹ ਦੁਬਾਰਾ ਬਣਾਇਆ ਹੈਗਾ, ਨਵਾਂ ਹੁਣ ਬਣਾਇਆ, ਤੇ ਇਹ ਪੁਰਾਣਾ ਪਹਿਲਾਂ ਵਾਲਾ ਕਿਚਨ ਬਣਿਆ ਹੋਇਆ ਹੈਗਾ ਤੇ ਡਾਊਨ ਸੀਲਿੰਗ ਵਗੈਰਾ ਨਵੇਂ ਤੌਰ ਤੇ ਕਰਾਈ ਹੈਗੀ ਹੁਣ। ਤੇ ਇੱਧਰ ਇਹ ਵਾਸ਼ ਬੇਸਨ ਤੇ ਵਾਸ਼ਰੂਮ ਵਗੈਰਾ ਨੇਗੇ ਰਸੋਈ ਦੇ ਮਗਰਲੀ ਸਾਈਡ ਤੇ। ਤੇ ਉਦੋਂ ਬੈਕ ਸਾਈਡ ਤੇ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ, ਆ ਵੇਖੋ, ਜਿਸ ਦਾ ਬਾਹਰ ਕਿ ਇਸ ਦਾ ਵੀ ਬਾਹਰ ਗੈਲਰੀ ਵਿੱਚ ਸੀਗਾ। ਤੇ ਦੋ ਬੈੱਡਰੂਮ ਦੂਸਰੀ ਸਾਈਡ ਬਣੇ ਹੋਏ ਨੇਗੇ, ਜਿਨ੍ਹਾਂ ਦਾ ਇਹਨਾਂ ਦਾ ਬਾਹਰ ਵੀ ਗੈਲਰੀ ਦੇ ਵਿੱਚ ਸੀਗਾ। ਇੱਕ ਬੈੱਡਰੂਮ ਇਹ ਆ ਗਿਆ ਜਿਸ ਨੂੰ ਕਿ ਸੋਫੇ ਵਗੈਰਾ ਲੱਗੇ ਹੋਏ ਹੈਗੇ, ਡਰਾਇੰਗ ਰੂਮ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ। ਉਵੇਂ ਵੱਡੇ ਰੂਮ ਨੇ 14-14 ਦੇ, ਜਿਵੇਂ ਕਿ ਆਪਣੇ ਸਵਾਤਾਂ ਹੁੰਦੀਆਂ ਸੀਗੀਆਂ ਅੱਗੇ ਵੱਡੇ ਕਮਰੇ 14-14 ਸਕੁਅਰ ਫੁੱਟ ਦੇ ਸੀਗੇ ਇਹ ਰੂਮ। ਤੇ ਥੋੜਾ ਇਹਨਾਂ ਨੂੰ ਰੈਨੋਵੇਟ ਕੀਤਾ ਜ਼ਰੂਰ, ਪੇਂਟ ਵਗੈਰਾ ਕਰਾਇਆ ਤੇ ਉੱਪਰ ਡਾਊਨ ਸੀਲਿੰਗ ਵਗੈਰਾ ਕਰਾਈ ਹੈਗੀ ਤੇ ਕੁਝ ਕਮਰਿਆਂ 'ਚ ਪੀਓਪੀ ਕੀਤੀ ਹੈ। ਤੇ ਇੱਕ ਇਹ ਬੈੱਡਰੂਮ ਬੈਕ ਸਾਈਡ ਵਾਲਾ, ਇੱਕ ਪਾਸੇ ਰਸੋਈ, ਵਿਚਾਲੇ ਵਾਸ਼ਰੂਮ ਤੇ ਮਗਰ ਬੈੱਡਰੂਮ ਤੇ ਇੱਕ ਪਾਸੇ ਤੇ ਦੋ ਬੈੱਡਰੂਮ, ਤਿੰਨ ਬੈੱਡਰੂਮ ਸੀਗੇ ਦੋਸਤੋ। ਇਹ ਬਾਹਰ ਆ ਗਿਆ ਜੋ ਬੈਕ ਸਾਈਡ ਵਾਲਾ।
ਇੱਥੋਂ ਤੱਕ ਬਣਿਆ ਹੋਇਆ ਸੀ ਮਕਾਨ ਇਹਨਾਂ ਦਾ ਬਾਈ ਹੋਰਾਂ ਦਾ। ਵੇਖੋ, ਸਾਹਮਣੇ ਤੋਂ ਦਿਖਾਉਣੇ ਤੁਹਾਨੂੰ ਆਪਾਂ। ਸੋ ਹੁਣ ਕੀ ਬਣਾਇਆ ਹੈਗਾ ਵੀਰ ਹੋਰਾਂ ਨੇ? ਇੱਧਰ ਇੱਕ ਸਟੋਰ ਬਣਾਇਆ ਹੈਗਾ ਇਹ ਵਾਲਾ। ਆਹ ਦੇਖੋ, ਇੱਕ ਤਾਂ ਇਹ ਲੋਬੀ ਬਣਾਈ ਹੈਗੀ ਗੋਲ ਰੋਡ ਤੇ, ਉੱਪਰ ਛੱਤ ਪਾਤੀ ਬਿਲਕੁਲ ਉੱਪਰ ਜਾ ਕੇ ਦੂਸਰੀ ਮੰਜ਼ਿਲ ਤੇ, ਮਤਲਬ ਫਸਟ ਫਲੋਰ ਤੇ। ਇਹ ਆਪਾਂ ਗਰਾਊਂਡ ਫਲੋਰ ਤੇ ਹੁਣ। ਤੇ ਇੱਧਰ ਦੀ ਪੌੜੀ ਨਵੀਂ ਚੜਾਈ ਹੈਗੀ ਇਹ ਬੈਕ ਸਾਈਡ ਤੋਂ, ਤੇ ਉੱਪਰ ਇਹ ਗਲਾਸ ਲਗਾਇਆ ਹੈਗਾ ਤਾਂ ਕਿ ਚਾਨਣ ਵਧੀਆ ਪੈਂਦਾ ਰਹੇ। ਤੇ ਇਹ ਪੌੜੀ ਦੇ ਵਿੱਚ ਪੱਥਰ ਵਗੈਰਾ ਦੇਖੋ, ਬਲੈਕ ਪੱਥਰ ਲੱਗਿਆ ਹੋਇਆ ਹੈਗਾ, ਜੋ ਕਿ ਬਹੁਤ ਵਧੀਆ ਮਾਰਬਲ ਲੱਗਿਆ ਹੋਇਆ, ਤੇ ਸਟੀਲ ਦੀ ਗਰਿੱਲ ਲਾਈ ਹੋਈ ਹੈਗੀ। ਇਹ ਬੈਕ ਸਾਈਡ ਤੋਂ ਜੋ ਪੌੜੀ ਚੜਾਈ ਹੈਗੀ, ਇਹ ਨਵੀਂ ਹੈਗੀ, ਨਵੀਂ ਬਿਲਡਿੰਗ ਬਣਾਈ ਹੈ ਇੱਧਰ ਸਾਈਡ ਤੇ। ਇਦੋਂ ਮੂਹਰੇ ਮੂਹਰੇ ਮਕਾਨ ਪੁਰਾਣਾ ਸੀਗਾ, ਸਿੰਗਲ ਪੋਰਸ਼ਨ। ਆ ਵੇਖੋ, ਉੱਪਰ ਆ ਚੁੱਕੇ ਆਪਾਂ ਫਸਟ ਫਲੋਰ ਤੇ ਦੋਸਤੋ। ਇਹ ਲੋਬੀ ਬਣਾਈ ਹੋਈ ਹੈ ਛੋਟੀ ਜੀ, ਤੇ ਇੱਧਰ ਵਿੰਡੋ ਲਗਾਈ ਹੋਈ ਹੈਗੀ ਜੋ ਓਪਨ ਏਰੀਏ ਵਾਸਤੇ, ਇੱਧਰੋਂ ਚਾਨਣ ਵੀ ਪੈਂਦਾ ਹੈਗਾ। ਆ ਦੇਖੋ, ਵਾਸ਼ ਬੇਸਨ ਬਹੁਤ ਵਧੀਆ, ਦਰਾਜ ਵਗੈਰਾ ਬਣਾ ਕੇ ਬਹੁਤ ਵਧੀਆ ਕੰਮ ਕੀਤਾ ਹੋਇਆ ਹੈਗਾ। ਬਹੁਤ ਵਧੀਆ ਲੁੱਕ ਦਿੱਤੀ ਹੋਈ ਹੈ ਘਰ ਨੂੰ ਦੋਸਤੋ। ਤੇ ਇੱਕ ਬੈੱਡਰੂਮ ਇੱਧਰ ਬਣਿਆ ਹੋਇਆ ਹੈਗਾ ਰਾਈਟ ਸਾਈਡ ਤੇ। ਆ ਵੇਖੋ, ਇਸ ਦੇ ਨਾਲ ਵਾਸ਼ਰੂਮ ਅਟੈਚ ਨਹੀਂ ਕੀਤਾ ਹੋਇਆ। ਆ ਦੇਖੋ, ਪੀਓਪੀ ਵਗੈਰਾ ਕਰਾ ਕੇ, ਪੇਂਟ ਵਗੈਰਾ ਕਰਾ ਕੇ ਬਹੁਤ ਸੋਹਣਾ ਰੂਮ ਬਣਿਆ ਹੋਇਆ ਹੈਗਾ। 12 ਬਾਈ 13 ਸਕੁਅਰ ਫੁੱਟ ਦਾ ਇਹ ਬੈੱਡਰੂਮ ਹੈਗਾ। ਤੇ ਜਿਹੜਾ ਦੂਸਰਾ ਬਾਰ ਦੇਖ ਰਹੇ ਹੋ ਤੁਸੀਂ, ਇਹ ਬਾਹਰ ਓਪਨ ਏਰੀਏ 'ਚ ਜਾਂਦਾ, ਜੋ ਕਿ ਉੱਪਰ ਵੀ ਪੌੜੀ ਲੱਗੀ ਹੋਈ ਹੈ ਉੱਧਰ, ਬਾਅਦ 'ਚ ਦਿਖਾਉਣਾ ਤੁਹਾਨੂੰ ਆਪਾਂ। ਇੱਧਰ ਵਾਸ਼ਰੂਮ ਅਟੈਚ ਕੀਤਾ ਗਿਆ ਦੂਸਰੇ ਬੈੱਡਰੂਮ ਨਾਲ। ਆ ਵੇਖੋ, ਇਹ ਵਾਸ਼ਰੂਮ ਹੈ, ਜਿਸ ਦਾ ਕਿ ਬਾਰ ਇੱਕ ਉੱਧਰ ਹੈਗਾ, ਜੋ ਕਿ ਇੱਧਰ ਡਰੈਸਿੰਗ ਰੂਮ ਤਿਆਰ ਕਰਵਾਇਆ ਹੋਇਆ ਬਾਈ ਨੇ। ਤੇ ਇਹ ਉਹਨਾਂ ਦਾ ਬੈੱਡਰੂਮ ਆ ਗਿਆ ਦੋਸਤੋ। ਆ ਵੇਖੋ, ਬੈੱਡ ਸੀਟ ਬੈਕ ਸਾਈਡ ਵਾਲੀ ਵਾਲ ਕਿੰਨੀ ਵਧੀਆ ਸਜਾਈ ਹੋਈ ਹੈਗੀ, ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ। ਤੇ LED ਵਾਲ ਆ ਗਈ ਜੋ ਤੁਸੀਂ ਸਾਹਮਣੇ ਵੇਖ ਰਹੇ ਹੋ, ਬਹੁਤ ਹੀ ਵਧੀਆ ਤਰੀਕੇ ਨਾਲ ਇਹਦੇ ਵਿੱਚ ਬਾਰ ਖੁੱਲਦਾ ਦੋਸਤੋ, ਬਿਲਕੁਲ ਵੀ ਅੰਦਾਜ਼ਾ ਨਹੀਂ ਹੋ ਰਿਹਾ। ਆ ਵੇਖੋ, ਜੋ ਕਿ ਵਿੱਚ ਇੱਥੇ ਡਰੈਸਿੰਗ ਰੂਮ ਤਿਆਰ ਕਰਵਾਇਆ ਵੀਰ ਨੇ, ਤੇ ਇਹਦੇ ਨਾਲ ਹੀ ਵਾਸ਼ਰੂਮ ਅਟੈਚ ਹੈਗਾ। ਆ ਵੇਖੋ, ਇਸ ਦਾ ਬਾਰ ਇੱਕ ਬਾਹਰ ਰੱਖਿਆ ਗਿਆ ਉਧਰ ਲੋਬੀ ਦੇ ਵਿੱਚ, ਤੇ ਇੱਕ ਬਾਰ ਅੰਦਰ ਹੈਗਾ ਵਾਸ਼ਰੂਮ ਦਾ। ਤੇ ਇਸ ਦਾ ਬਾਰ ਇੱਕ ਬੈੱਡਰੂਮ ਦਾ ਫਰੰਟ ਤੇ ਬਰਾਂਡੇ ਨੂੰ ਜਾ ਰਿਹਾ ਹੈ। ਆ ਵੇਖੋ, ਹੁਣ ਆਪਾਂ ਬਾਹਰ ਆ ਚੁੱਕੇ ਹਾਂ ਬਾਲਕੋਨੀ ਦੇ ਵਿੱਚ। ਫਰੰਟ ਤੋਂ ਤੁਹਾਨੂੰ ਆਪਾਂ ਲੁੱਕ ਦਿਖਾਉਣੇ ਆ ਕੋਠੀ ਦੀ, ਫਸਟ ਫਲੋਰ ਦੀ। ਆ ਵੇਖੋ ਦੋਸਤੋ, ਬਹੁਤ ਹੀ ਪਿਆਰਾ ਮਕਾਨ ਬਣ ਚੁੱਕਿਆ ਹੈ, ਜੋ ਕਿ ਪਹਿਲਾਂ ਇੱਕ ਬਿਲਕੁਲ ਹੀ ਪੁਰਾਣਾ ਤੇ ਸਾਦਾ ਮਕਾਨ ਸੀਗਾ। ਜੇਕਰ ਸਾਰਾ ਬਾਈ ਹੋਰੇ ਢਾਹ ਕੇ ਪਾਉਣਾ ਸੀ ਤਾਂ 30 ਲੱਖ ਰੁਪਈਆ ਕਿਧਰੇ ਨਹੀਂ ਗਿਆ ਸੀ ਦੋਸਤੋ, 30 ਤੋਂ 35 ਲੱਖ ਰੁਪਈਆ ਵੱਟ ਤੇ ਪਿਆ ਸੀਗਾ। ਤੇ ਬਾਈ ਕਹਿੰਦਾ ਹੁਣ ਆਪਾਂ ਨੇ ਘੱਟੋ ਘੱਟ 15 ਕੁ ਲੱਖ ਰੁਪਈਆ ਲੱਗਿਆ ਹੈਗਾ ਸਾਰੇ ਮਕਾਨ ਤੇ, ਵਿੱਚੇ ਪੁਰਾਣੇ 'ਚ ਵੀ ਰੰਗ ਰੁੰਗ ਹੋ ਗਿਆ ਤੇ ਸਾਰਾ ਬਿਲਕੁਲ ਨਵਾਂ ਬਣ ਗਿਆ। ਇੱਧਰ ਦੀ ਆਪਾਂ ਬੈਕ ਸਾਈਡ ਤੇ ਆ ਚੁੱਕੇ ਹਾਂਗੇ ਹੁਣ। 600 ਤੋਂ 700 ਸਕੁਅਰ ਫੁੱਟ ਉੱਪਰ ਹੈਗਾ, ਦੋ ਬੈੱਡਰੂਮ ਬਣਾਏ ਹੋਏ ਨੇ ਬਾਈ ਹੋਰਾਂ ਨੇ। ਆ ਵੇਖੋ ਸਾਈਡ ਤੋਂ ਦੋਸਤੋ, ਬਹੁਤ ਹੀ ਸੋਹਣੀ ਲੁੱਕ ਦੇ ਰਿਹਾ ਮਕਾਨ ਤੇ ਬਹੁਤ ਪਿਆਰਾ ਮਕਾਨ ਬਣ ਗਿਆ। ਜੇਕਰ ਆਪਾਂ ਪੁਰਾਣਾ ਮਕਾਨ ਢਾਉਣ ਦੀ ਬਜਾਏ ਇਦਾਂ ਹੀ ਰੈਨੋਵੇਟ ਕਰਨ ਦਾ ਸੋਚੀਏ ਤਾਂ ਅੱਧੇ ਪੈਸਿਆਂ ਨਾਲ ਸਰ ਜਾਂਦਾ ਤੇ ਬਹੁਤ ਹੀ ਸੋਹਣੇ ਮਕਾਨ ਬਣ ਜਾਂਦੇ ਨੇਗੇ। ਇੱਧਰ ਹੀ ਦੂਸਰੀ ਸਾਈਡ ਆ ਚੁੱਕੇ ਆਪਾਂ, ਜਿੱਥੇ ਕਿ ਪੌੜੀ ਲਗਾਈ ਹੋਈ ਆ ਬਾਈ ਹੋਰਾਂ ਨੇ। ਉੱਪਰੋਂ ਵੀ ਵਿਖਾ ਦਿੰਦੇ ਆ ਦੋਸਤੋ, ਉੱਪਰ ਟੈਂਕੀ ਦੀ ਸਲੈਬ ਪਾਈ ਹੋਈ ਆ, ਜੋ ਕਿ ਸਿੰਗਲ ਵਗੈਰਾ ਲੱਗੇ ਹੋਏ ਨੇਗੇ ਉੱਪਰ ਝੋਫੜੀ ਤੇ। ਝੋਫੜੀ ਬਣਾਈ ਹੋਈ ਆ ਬਾਹਰੋਂ, ਬਹੁਤ ਵਧੀਆ ਲੁੱਕ ਦਿੰਦੇ ਨੇ ਜੋ ਕਿ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਆਪਾਂ ਹਰ ਰੋਜ਼ ਤੁਹਾਡੇ ਲਈ ਇੱਕ ਨਵੀਂ ਕੋਠੀ ਲੈ ਕੇ ਆਉਣੇ ਹੁੰਦੇ ਹਾਂ ਦੋਸਤੋ, ਤਾਂ ਕਿ ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ, ਦੇਖ ਕੇ ਘਰ ਬਣਾਉਣਾ ਹੁੰਦਾ ਆਪਾਂ, ਕੋਈ ਨਾ ਕੋਈ ਤਰੀਕਾ ਆ ਜਾਂਦਾ ਹੁੰਦਾ। ਸੋ ਐਲੀਵੇਸ਼ਨ ਵੇਖਿਆ ਜਾਂਦਾ, ਫਰੰਟ ਵੇਖਿਆ ਜਾਂਦਾ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਦਾਂ ਦਾ ਐਲੀਵੇਸ਼ਨ ਬਣਾਈਏ ਤਾਂ ਆਪਣਾ ਮਕਾਨ ਵੀ ਇਦਾਂ ਦਾ ਲੱਗੂਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।